ਕਿ ਜਿੰਨੇ ਆਈਪੀਐਸ ਜਦੋਂ ਭਰਤੀ ਹੋਏ ਨਾ, ਉਹਨਾਂ ਦੀ ਉਦੋਂ ਪ੍ਰਾਪਰਟੀ ਤੇ ਅੱਜ ਦੀ ਪ੍ਰਾਪਰਟੀ ਚੈੱਕ ਕੀਤੀ ਜਾਵੇ ਵਿਦ ਡਿਟੇਲ, ਤੇ ਪੰਜਾਬ ਦਾ ਕਰਜ਼ਾ ਤੁਹਾਨੂੰ ਮ- ਪ੍ਰਧਾਨ ਮੰਤਰੀ ਸਾਹਿਬ, ਤੁਹਾਨੂੰ ਲਾਹੁਣ ਦੀ ਲੋੜ ਨਹੀਂ, ਕਰਜ਼ਾ ਆਪੇ ਹੀ ਉਤਰ ਜਾਂਦਾ।
ਹੂੰ ਇੰਨੇ ਪੈਸੇ ਬਣਾਏ ਆ ਇਹਨਾਂ ਨੇ।
ਇੰਨੇ ਰੁਪਈਏ ਬਣਾਏ ਨਾ, ਚੈੱਕ ਕੀਤੇ ਜਾਵੇ। ਤੁਸੀਂ ਉਦੋਂ ਤੋਂ ਦੇਖ ਲਓ ਤੇ ਤਨਖਾਹ ਕਿੰਨੀ ਸਾਡੀ। ਜੇ ਆਪਾਂ ਕਹੀਏ ਤਨਖਾਹ ਦੇ ਵਿੱਚੋਂ ਕੀ ਕਰ ਸਕਦੇ ਹਾਂ ਆਪਾਂ? ਤਨਖਾਹ ਬੱਚੇ ਪਾਲ ਸਕਦੇ ਹਾਂ, ਪੜ੍ਹਾਈ ਕਰ ਸਕਦੇ ਹਾਂ, ਰੋਟੀ ਪਾਣੀ ਖਾ
ਤਨਖਾਹ ਤਾਂ ਜ਼ੋਰ ਮਾਰ ਕੇ ਦੋ ਲੱਖ ਰੁਪਇਆ ਵੀ ਨਹੀਂ ਹੋਣੀ।
ਦੋ ਲੱਖ ਰੁਪਈਆ ਮੰਨ ਲਓ ਤਨਖਾਹ ਹੋਵੇ, ਉਹ ਚ ਕੀ ਕਰਨਾ? ਗੱਡੀਆਂ ਤੁਸੀਂ ਦੇਖੋ, ਫਾਰਚੂਨਰ ਗੱਡੀ ਜੇ ਰੱਖੀ ਜਾਂ ਐਂਡੈਵਰ ਗੱਡੀ ਰੱਖੀ, ਤੇਲ ਨਾਲ ਚੱਲ ਹਾਂ, ਤੇ ਤੇਲ ਨਾਲ ਹੀ ਚੱਲਦੀਆਂ।
ਘੱਟੋ ਘੱਟ ਘੱਟੋ ਘੱਟ ਹੈ ਇਹ। ਹੁਣ ਤਾਂ ਮੈਂ ਬੜੇ ਵੇਖਿਆ ਵੀ ਬੜੇ ਜਿਹੜੇ ਲਾਡਲੇ ਐਸਐਚਓ ਉਹਨਾਂ ਕੋਲੇ ਵੀ ਫਾਰਚੂਨਰ ਤਾਂ ਉਹ ਲਈ ਫਿਰਦੇ ਆ।
ਮੈਂ ਉਹੀ ਗੱਲ ਕਰਨਾ ਵੀ ਉਹ ਚੱਲਣੀਆਂ ਕਾਹਦੇ ਨਾਲ? ਤੇਲ ਨਾਲ ਹੀ ਚੱਲਦੀਆਂ, ਪਾਣੀ ਨਾਲ ਤਾਂ ਚੱਲਣੀਆਂ ਨਹੀਂ।
ਹਾਂ।
ਤੇ ਉਹ ਤੇਲ ਕਿੱਥੋਂ ਪੈਣਾ? ਤੇਲ ਸਾਡੇ ਤੁਹਾਡੇ ਲੋਕਾਂ ਦੀ ਜੇਬ 'ਚੋਂ ਪੈਣਾ।
ਹੂੰ
ਮੰਨ ਲਓ ਕਿਸੇ ਦਾ ਬੱਚਾ ਫਾਲ ਕਹਿੰਦਾ ਜੀ ਬੱਚਾ ਤੇਰਾ ਛੱਡ ਦਿਆਂਗੇ ਤੇ ਨਹੀਂ ਤੇ ਆ ਇੰਨੇ ਪੈਸੇ ਲੱਗਣੇ ਨੇ। ਉਹ ਕਹਿੰਦੇ ਵਿਚਾਰੇ ਲੋਕੀ ਫਸੇ ਆ। ਤੋਂ ਪੁਲਿਸ ਨੇ ਇੰਨੀ ਕੁ ਹਨੇਰਗਰਦੀ ਪਾਈ ਆ, ਥੋੜੇ ਦਿਨ ਪਹਿਲਾਂ ਐਸਐਚਓ ਬੁੱਲੋਵਾਲ ਫੜਿਆ, ਡੇਢ ਲੱਖ ਰੁਪਏ ਲੈਂਦਾ। ਇਹ ਕੋਈ ਗੱਲ ਕਰਨੀ ਹਨੇਰਗਰਦੀ ਫੇਰ ਦੱਸੋ ਇੱਥੇ ਫੜਿਆ ਆ।
ਹੂੰ ਇੱਕ ਸਾਦਕ ਦੀ ਐਸਐਚਓ ਫੜੀ ਹੈ। ਹੂੰ
ਤੇ ਹੋਰ ਤੇ ਹੋਰ ਆਈਪੀਐਸ ਅਫਸਰਾਂ ਦਾ ਕੰਮ ਦੇਖ ਲਓ।
ਹੂੰ
ਤੁਸੀਂ ਸੁਣਿਆ ਹੋਣਾ ਜਲੰਧਰ ਦੇ ਵਿੱਚ ਤਿੰਨ ਲੱਖ ਤੇ ਤਰਾਨਵੇਂ ਹਜ਼ਾਰ ਰੁਪਈਆ, ਤਿੰਨ ਕਰੋੜ ਤਰਾਨਵੇਂ ਹਜ਼ਾਰ ਰੁਪਈਏ ਦਾ ਕੇਸ ਤੇ ਪਰਚਾ ਦਿੱਤਾ ਦੋ ਕਰੋੜ ਤਰਾਨਵੇਂ ਲੱਖ ਦਾ, ਬਾਕੀ ਗਾਇਬ ਹੋ ਗਿਆ।
ਬਾਈ ਕਿੱਧਰ ਗਿਆ?
ਕੀ ਕਰਾਂਗੇ ਆਪਾਂ? ਕਿੱਥੋਂ ਭਾਲਦੇ ਆਪਾਂ ਇਨਸਾਫ? ਮੈਨੂੰ ਦੱਸਿਆ ਜਾਵੇ ਇਨਸਾਫ ਕੌਣ ਦੇਗਾ? ਜਿਹਦੇ ਵੱਡੇ ਉਹੀ ਮਗਰਮੱਛ ਹੀ ਖਾਣੋਂ ਨਹੀਂ ਹਟਦੇ, ਥੱਲੇ ਕੀ ਕਰੋਗੇ? ਸੋ ਪੰਜਾਬ ਵਾਸੀਓ ਜਾਗੋ, ਥੋੜਾ ਜਿਹਾ ਇਹਦੇ ਵੱਲ ਧਿਆਨ ਦਿਓ ਜੇ ਪੰਜਾਬ ਬਚਾਉਣਾ ਹੈ।
ਹੂੰ
ਕੱਲਾ ਇੱਕ ਪਾਸੇ ਨਾ ਹੋਵੋ ਵੀ ਇਹਨਾਂ ਦੀਆਂ ਵੋਟਾਂ ਦੇ, ਇਹ ਹੁਣ ਵੋਟਾਂ ਆ ਗਈਆਂ ਜੀ, ਜਿਮਨੀ ਚੋਣ ਆ ਗਈ। ਮੈਂ ਇੱਕ ਗੱਲ ਹੋਰ ਕਰਦਾ, ਪੰਜਾਬ ਵਾਸੀਓ, ਜੇ ਵੋਟਾਂ ਗਾਂਹ ਵੀ ਹੋਣੀਆਂ ਤੇ ਇੱਕ ਗੱਲ ਦਾ ਧਿਆਨ ਰੱਖਿਓ। ਮੈਂ ਨਹੀਂ ਕਹਿੰਦਾ ਮੈਂ ਕਿਸੇ ਪਾਰਟੀ ਦਾ ਬੁਲਾਰਾ ਨਹੀਂ, ਨਾ ਮੈਂ ਕਿਸੇ ਪੋਲੀਟੀਕਲ ਪਾਰਟੀ ਵੱਲੋਂ ਬੋਲਦਾ। ਮੈਂ ਇਹ ਗੱਲ ਕਰਦਾ ਕਿ ਜ਼ਰੂਰੀ ਇਹਨਾਂ ਦਾ ਸਵਾਦ ਸਾਰਿਆਂ ਦਾ ਵੇਖ ਲਿਆ, ਅਕਾਲੀਆਂ ਦਾ ਵੀ ਵੇਖ ਲਿਆ, ਕਾਂਗਰਸ ਦਾ ਵੀ ਵੇਖ ਲਿਆ, ਬੀਜੇਪੀ ਦਾ ਰਹਿ ਵੀ ਰਹਿ ਕੇ ਦੇਖ ਹੀ ਲਿਆ ਆਪਾਂ, ਬੀਜੇਪੀ ਵੀ ਕੀ ਕਰਦੀ ਹੈ ਤੇ ਕਾਂਗਰਸ ਦਾ ਵੀ। ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਜਾਗਦਾ ਪੰਜਾਬ ਕਰੋ, ਪੰਜਾਬ ਨੂੰ ਸੁੱਤਾ ਨਾ ਰਹਿਣ ਦਿਓ। ਜੇ ਪੰਜਾਬ ਸੁੱਤਾ ਤੇ ਸਾਰਾ ਲੋਕਾਂ ਨੇ ਖਾ ਜਾਣਾ ਪੰਜਾਬ। ਅੱਜ ਸਾਡੀ ਕਿਸਾਨ, ਸਾਡੇ ਕਿਸਾਨ ਧਰਨਾ ਲਾਉਂਦੇ, ਸਾਡੇ ਹੀ ਪੰਜਾਬੀ ਫੜਨ ਵਾਲੇ। ਉਹ ਕਦੀ ਦੇਖੋ ਤੇ ਧਰਨਾ ਲਾਉਣ ਤੱਕ ਨੌਬਤ ਕਿਉਂ ਆਵੇ? ਧਰਨਾ ਉਹੀ ਲਾਊਗਾ ਜਦੋਂ ਸਾਨੂੰ ਇਨਸਾਫ ਹੀ ਨਹੀਂ ਮਿਲੇਗਾ। ਤੇ ਜੇ ਇਨਸਾਫ ਨਹੀਂ ਮਿਲੂਗਾ ਤਾਂ ਫਿਰ ਧਰਨਾ ਲਾਵਾਂਗੇ, ਪਰ ਧਰਨਾ ਕੋਈ ਰਿਜ਼ਲਟ ਨਹੀਂ, ਇਹਨਾਂ ਤੇ ਕੋਈ ਅਸਰ ਨਹੀਂ, ਧਰਨੇ ਦਾ ਕੋਈ ਅਸਰ ਨਹੀਂ। ਦੇਖ ਲਓ ਤੁਸੀਂ ਪੰਜਾਬ 'ਚ ਹੁਣ ਬਾਰਡਰ ਤੇ ਧਰਨਾ ਲਾਇਆ ਸੀ। ਅੱਜ ਮੇਰੇ ਖਿਆਲ ਕੋਈ ਸਾਲ ਦੇ ਕਰੀਬ ਧਰਨਾ ਲੱਗਿਆ, ਸਾਲ ਤੋਂ ਵੱਧ ਟਾਈਮ ਹੀ ਲੱਗਿਆ ਤੇ ਧਰਨਾ ਚੁਕਾਤਾ ਰਾਤੋਂ ਰਾਤ ਚੁਕਾਉਣਾ।
ਇੱਕ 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 ਜਿਵੇਂ ਮੰਨ ਲਓ ਕਮਿਸ਼ਨਰ ਹੈ, ਚਾਰ ਕਮਿਸ਼ਨਰ ਲੱਗਦੇ ਆ ਪੰਜਾਬ ਦੇ ਵਿੱਚ, ਚਾਰ ਕਮਿਸ਼ਨਰ ਹੈ, ਤੇ ਕਮਿਸ਼ਨਰ ਦਾ ਤੇ ਇੱਕ ਜ਼ਿਲ੍ਹੇ ਦੇ ਐਸਐਸਪੀ ਦੀ ਮਤਲਬ ਜੇ ਔਸਤਨ ਮੰਨਣਾ ਹੋਵੇ, ਕੋਈ ਸਾਰੇ ਨਹੀਂ ਅਸੀਂ ਬੇਈਮਾਨ ਕਹਿੰਦੇ, ਪਰ ਉਹ ਅੰਦਾਜ਼ਾ ਕਿੰਨੀ ਕੁ ਕਮਾਈ ਹੋ ਜਾਂਦੀ ਹੋਊ?
ਹਾਂਜੀ, ਮੈਂ ਕਮਾਈ ਤਾਂ ਕਰਕੇ ਦਿੰਦਾ ਨਹੀਂ ਇਹਨਾਂ ਨੂੰ, ਜਿਹੜਾ ਮੈਨੂੰ ਪਤਾ ਹੋਏ।
ਹੂੰ।
ਤੇ ਜੇ ਕਮਾਈ ਇਹਨਾਂ ਨੂੰ ਕੋਈ ਹੈ ਤੇ ਤਾਂ ਹੀ ਹੁੰਦੀ ਹੈ, ਤੇ ਤਾਂ ਹੀ ਇਹ ਗੱਡੀਆਂ ਚੱਲਦੀਆਂ। ਉਹ ਫਾਰਚੂਨਰ ਗੱਡੀ 'ਚ ਤੇਲ ਮੇਰੇ ਕੋਲ ਤਾਂ ਨਹੀਂ ਪੈਂਦਾ ਜੀ।